ਉਹ ਚਰਨਿਆ ਆ ਗਈ ਬਰਾਤ।
ਕੀ ਰੌਲਾ ਹੈ?
ਹਾਂ, ਟਾਕੀ ਖਲਾਈ ਦੇ ਪਹਿਲਾਂ।
ਟਾਕੀ ਖਲਾਈ ਕਾਦੀ ਇਹਦੀ?
ਆਹ ਤੇ ਗੱਡੀ ਦੀ ਗੱਡੀ ਦੀ ਟਾਕੀ ਖਲਾਈ।
ਕੰਜੂਸ ਹੈ।
ਲਿਆ ਲਿਆ ਲਿਆ, ਮੈਨੂੰ ਵੀ ਫੜਾ।
ਉਹ ਖੜ ਜਾ ਯਾਰ ਬਾਪੇ।
ਟਿਕ ਜਾ ਯਾਰ।
ਪਹਿਲਾਂ ਇੱਧਰ ਸਾਗਣ ਪਾਓ, ਉਹਨੂੰ ਫੇਰ ਦੇ ਦਿਓ।
ਉਹ ਨਹੀਂ, ਇਹ ਵੀ ਜ਼ਰੂਰੀ ਹੁੰਦਾ, ਇਹ ਵੀ ਸਾਗਣੀ ਆ।
ਪਾਓ ਸਾਗਣ ਕਰਾ।
ਹਾਂ।
ਆ ਲੈ, ਤੂੰ ਆ ਲੈ ਲਾ।
ਕੁਲਵਿੰਦਰਾ, ਤੂੰ ਤਾਂ ਉਹੀ
ਆ ਲੈ।
ਕੋਈ ਨਾ, ਕੋਈ ਨਾ।
ਆ ਲੈ ਵੀ।
ਲੈ ਦੱਸ, ਖੜਾ ਤਾ ਜਲੂਸ ਮੇਰੇ ਸਾਲ ਦੇ ਨੇ ਇਹ ਤੇ ਜਾਨ ਨੂੰ ਤੈਨੂੰ ਦੱਸ।
ਇਹਦਾ ਜਮਜੂਤ ਦਾ ਝੋਟਾ।
ਸਾਲਾ
ਇੱਕ ਗੱਡੀ ਮੰਗਾ ਲੈਂਦੇ, ਦੱਸ ਕੀ ਹੁੰਦਾ ਸੀ?
ਕੰਮ ਕਰਦਾ ਇਹ।
ਹਾਂ, ਹਾਂ, ਨਾ ਨਾ, ਠੀਕ ਆ ਠੀਕ ਆ, ਜਿਵੇਂ ਮੁੰਡੇ ਨੇ ਕਿਹਾ ਉਵੇਂ ਠੀਕ ਆ। ਆ, ਆ, ਖੜ ਜਾ ਖੜ ਜਾ, ਰੀਬਨ ਕਟਾਊ ਮੈਂ, ਰੀਬਨ ਕਟਾਊ, ਰੀਬਨ ਕਟਾਊ।
ਤੂੰ ਥੋੜੀ ਘਟਾਏਗਾ।
ਓ ਇਹਨਾਂ ਦੀ ਕੁੜੀ ਨਹੀਂ ਹੈਗੀ।
ਓਏ ਤੂੰ ਥੋੜੀ ਘਟਾਏਗਾ।
ਲਿਆ ਲਿਆ, ਪੈਸੇ ਫੜਾਓ ਤੁਸੀਂ, ਫੇਰ ਅੰਦਰ ਵੜ ਲਓ।
ਓਏ ਚਾੜ ਦੇਗਾ ਉੱਤੇ।
ਪੈਸੇ ਫੜਾਓ, ਪੈਸੇ, ਉਹ ਪੈਸੇ।
ਉਹ ਤੂੰ ਟਿਕ ਜਾ।
ਪੈਸੇ ਫੜਾਓ ਪਹਿਲਾਂ, ਹਾਂ, ਫੇਰ ਅੰਦਰ ਵੜਨ। ਆ ਆ ਜਾਓ ਆ ਜਾਓ, ਆਉਣ ਦਿਓ ਹੁਣ, ਆਉਣ ਦਿਓ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਆਓ ਆਓ ਆਓ, ਹਾਂ, ਆ ਜਾਓ ਆ ਜਾਓ, ਹਾਂ, ਆਓ ਆਓ। ਉਹ ਚਰਨਿਆ ਆ ਗਈ ਬਰਾਤ।
ਕੀ ਰੌਲਾ ਹੈ?
ਹਾਂ।
ਭਾਈ ਜੋ ਮੈਂ ਕਹਿਣਾ ਤੁਸੀਂ
ਹਾਂ।
ਸਤਿ ਸ੍ਰੀ ਅਕਾਲ ਜੀ। ਉਹ ਤਾਇਆ, ਆਹਾ ਆਹ ਕੀ ਆ?
ਹੈ। ਇਹ ਮੁੰਡੇ ਦਾ ਸ਼ੌਂਕ ਆ ਇਹ।
ਅੱਛਾ।
ਹਾਂ ਹਾਂ।
ਚੱਲ ਇੱਕ ਫਾਇਦਾ ਤਾਂ ਹੈਗਾ ਤਾਏ।
ਹਾਂ।
ਨਾ ਤੇਲ ਮੱਚਿਆ ਗੱਡੀ ਦਾ।
ਆਹੋ ਹੈਗਾ ਫਾਇਦਾ। ਆ ਕੀ ਜਲੂਸ ਕੱਢਿਆ? ਨਾਲੇ ਇਹਨੂੰ ਇੱਥੇ ਕਾਹਤੋਂ ਬਿਠਾਇਆ? ਮੈਂ ਮੂੰਹ ਨਹੀਂ ਜਾਣਾ ਹੈਗਾ ਨਾਲੇ।
ਕੁੜੀਏ, ਕਿਉਂ ਬੋਲੀ ਜਾਨੀ ਐ? ਕਿਉਂ ਜਲੂਸ ਕੱਢਿਆ?
ਕੀ ਜਲੂਸ ਕੱਢਿਆ? ਜਲੂਸ ਤਾਂ ਇਹਨਾਂ ਨੇ ਕੱਢਿਆ, ਦੇਖੀ ਕਾਹਤੇ ਬੈਠ ਕੇ ਆਇਆ।
ਉਹ ਚੱਲ ਕੋਈ ਨਾ, ਆ ਵਿਚੋਲਾ ਕਹਿੰਦਾ ਮੁੰਡੇ ਦਾ ਸ਼ੌਂਕ ਦੀ, ਚੱਲ ਕੋਈ ਗੱਲ ਨਹੀਂ। ਫੇਰ ਕੀ ਹੋ ਗਿਆ?
ਲੈ ਸ਼ੌਂਕ ਹੁੰਦਾ ਕਿਸੇ ਗੱਡੀ ਦਾ ਹੁੰਦਾ ਆ। ਕੀ ਜਿਹੇ ਜਿਹਾ ਆਪ ਸੀ ਉਹ ਜਿਹੇ ਤੇ ਬੈਠ ਕੇ ਆ ਗਿਆ।
ਉਹ ਉਹ ਪੁੱਤ ਪੁੱਤ, ਤੂੰ ਤੂੰ ਮੇਰੀ ਗੱਲ ਨਹੀਂ ਸੁਣਦੀ ਹੈਗੀ। ਦੇਖ, ਮੁੰਡੇ ਦਾ ਇਹ ਸ਼ੌਂਕ ਸੀਗਾ, ਮੁੰਡਾ ਜਿਵੇਂ ਮਰਜ਼ੀ ਆਇਆ ਆਇਆ ਤਾਂ ਵਿਆਹ ਹੋਣੀ ਆ ਤੈਨੂੰ। ਤੂੰ ਐਂ ਦੱਸ।
ਮੈਂ ਮੂੰਹ ਨਹੀਂ ਜਾਣਾ ਬਸ।
ਐ ਨਹੀਂ ਕਰਦੇ ਹੁੰਦੇ ਮੇਰਾ ਪੁੱਤ ਬਣ ਕੇ। ਹਾਂ।
ਕਰਖਾ ਕਾ ਲੋਕ ਤਾਂ ਪੈਸੇ ਤਾੜ ਤਾੜ ਫੜੀ ਗਏ।
ਸਮਝਾ ਭਾਈ ਹੁਣ।
ਉਹ ਚਰਨਾ, ਕੁੜੀ ਨੂੰ ਸਮਝਾ ਯਾਰ, ਐ ਗੱਲ ਥੋੜ੍ਹਾ ਹੁੰਦੀ ਹੁੰਦੀ ਆ ਯਾਰ।
ਉਹ ਸਮਝਾਉਣਾ ਮੈਂ। ਕੁੜੀਏ, ਬੌਲੀ ਨਾ ਬਣ, ਦਰਾਂ 'ਚ ਬਰਾਤ ਆ ਰਹੀ ਆ, ਲੋਕ ਕੀ ਕਹਿਣਗੇ? ਮੇਰੀ ਬੇਇੱਜ਼ਤੀ ਹੋ ਜੂਗੀ।
ਮੈਨੂੰ ਨਹੀਂ ਪਤਾ ਵੀਰੇ, ਮੈਨੂੰ ਤਾਂ ਤੂੰ ਟਰੈਕਟਰ ਕੱਢ ਕੇ ਉੱਥੇ ਛੱਡ ਗਿਆ, ਮੈਂ ਨਹੀਂ ਉੱਥੇ ਜਾਣਾ।
ਹੈ ਬੌਲੀ, ਇਹੋ ਜਿਹਾ ਦਾ ਕੀ ਦੁਬਾਰਾ ਉੱਥੇ ਟਰੈਕਟਰ ਹੀ ਰੱਖ ਲੈਣਾ।
ਹਾਂ, ਇਹੋ ਜਿਹੇ ਬੰਦੇ ਨਹੀਂ ਹੈਗੇ ਚਰਨਾ, ਇਹੋ ਜਿਹੇ ਬੰਦੇ ਨਹੀਂ ਹੈਗੇ।
ਬੰਦੇ ਨਹੀਂ ਹੈਗੇ ਬਾਈ।
ਮੇਰੀ ਗੱਲ ਸੁਣ।
ਉਹ ਸਮਝਾਉਣਾ ਤਾਂ ਮਾਸੜਾ, ਮੈਂ ਕੁੜੀ ਨੂੰ ਮਾੜਾ ਜਿਹਾ ਸਮਝਾਉਣਾ ਮੈਨੂੰ।
ਉਹੀ ਮਸਲਾ ਲਜਾਈ ਖੜੇ ਨੇਗੇ, ਐਡੀ ਕੀ ਗੱਲ ਹੋ ਗਈ ਸੀਗੀ?
ਆਪਾਂ ਤਾਂ ਪੇਟ ਪੂਜਾ ਕਰਦੇ ਆ, ਭੁੱਖ ਲੱਗੀ ਪਈ ਆ, ਇਹਨਾਂ ਨੂੰ ਵੈਸੀ ਜਾਣ ਦੇ।
ਆਏ ਨੀ ਪੁੱਤ ਕਰਦੇ ਹੁੰਦੇ, ਦੇਖ ਬੂਹੇ ਤੇ ਬਰਾਤ ਆਈ ਖੜੀ ਆ, ਐ ਤਾਂ ਸਾਡੀ ਜ- ਜ਼ਮੀਨ ਨੱਕ ਰਹਿਣੀ ਹੈਗੀ ਪੁੱਤ ਬਣ ਕੇ ਐ ਨਹੀਂ ਕਰਦੇ ਹੁੰਦੇ।
ਮੇਰਾ ਕੀ ਨਾ ਕਰੂਗਾ ਅਗਲਾ ਕਹੂਗਾ ਕਾਹਤੇ
ਚੱਲ ਕੋਈ ਨਾ ਕੁੜੀਏ।
ਨਹੀਂ, ਚਲੋ ਤੁਸੀਂ ਚਾਹ ਪਾਣੀ ਪੀਓ।
ਚਾਹ ਪਾਣੀ ਪੀ ਲਓ।
ਚਲੋ ਚਲੋ ਭਾਈ, ਚਲੋ ਚਲੋ।
ਮੈਨੂੰ ਨਹੀਂ ਪਤਾ, ਮੈਂ ਤਾਂ ਤੂੰ ਛੱਡ ਕੇ ਆਈ ਵੀਰੇ।
ਕੋਈ ਨਾ ਕੋਈ ਨਾ, ਮੈਂ ਛੱਡ ਆਉਂਗਾ।
ਆ, ਕੋਈ ਨਾ ਕੋਈ ਨਾ ਭਾਈ, ਸਮਝਾ ਦੇ।
ਵੀਰੇ ਮੈਂ ਨਹੀਂ ਜਾਣਾ।
ਜਾਣਾ ਹੀ ਪੈਂਦਾ ਹੁੰਦਾ ਭਾਈ, ਆਪਦੇ ਘਰੇ ਹੀ ਜਾਣਾ।
ਦੇਖ ਲੈ ਵੀਰੇ, ਕਾਹਦੇ ਲੈਣਾ ਹੈ, ਮੈਂ ਨਹੀਂ ਜਾਣਾ।
ਚੱਲ ਕੋਈ ਨਾ ਫਿਰ, ਜਾਣਾ ਤਾਂ ਪਊਗਾ ਭੈਣ ਮੇਰੀ ਏ। ਕੋਈ ਨਾ, ਰੋਣਾ ਰੋਣਾ ਚੰਗਾ।
ਵੀਰੇ ਮੈਂ ਨਹੀਂ ਜਾਣਾ।
ਉਹ ਚਲੋ ਚਲੋ, ਕਵੇਲਾ ਹੋ ਰਿਹਾ। ਓਏ ਆ ਜਾ, ਤੁਰਿਆ ਹੁਣ। ਹਾਂ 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 ਹਾਂ, ਆ ਜਾਓ ਆ ਜਾਓ। ਲੈ ਮੁੰਡਿਆ, ਲੈ ਮੁੰਡਿਆ, ਖੜ ਜਾ, ਕਿਵੇਂ ਲਾ ਲੋ, ਟਾਕੀ ਖਲਾਈ ਦੇ ਪਹਿਲਾਂ।
ਲਾ ਲਓ, ਆ ਜਾਓ। ਟਾਕੀ ਖਲਾਈ ਕਾਦੀ ਇਹਦੀ?
ਆਹ ਤੇ ਗੱਡੀ ਦੀ ਗੱਡੀ ਦੀ ਟਾਕੀ ਖਲਾਈ।
ਤੂੰ ਯਾਰ, ਮੈਂ ਕਿਹੜਾ ਲੱਖ ਦਾ ਰੁਪਿਆ ਇਕੱਠਾ ਕਰ
ਆਏ ਨਹੀਂ ਮੈਂ ਉਤਰਨ ਦਿੰਦਾ ਫਿਰ, ਆਏ ਨੀ ਉਤਰਨ ਦਿੰਦਾ ਫਿਰ, ਆਪਦਾ ਕੰਮ ਕਰੋ। ਹਾਂ।
ਰੌਲਾ ਪਾਉਂਦਾ ਹੁਣ ਮਰ ਜਾਣਾ।
ਦੇਖਾ ਤੇਰਾ ਇੱਥੇ ਮਗਰ ਖੜਾ ਹੁਣ।
ਲੈ ਜਾ।
ਮੱਥਾ ਝੁਲਸ ਦੇ।
ਲੈ।
ਮੈਂ ਤੂੰ ਮਰ ਜੇ ਤੂੰ, ਮੈਂ ਤਾਂ ਤੂੰ ਮੈਂ ਤਾਂ ਤੂੰ ਗੱਡੀ ਹੋ ਕਰਾਤੀ।
ਆ, ਕੋਈ ਨਾ ਕੋਈ ਨਾ ਪੁੱਤ, ਕੋਈ ਨਾ ਕੋਈ ਨਾ। ਹਾਂ ਹਾਂ, ਤੈਨੂੰ ਫੇਰ ਤਾਰੂ।
ਅੱਗ ਲੱਗੇ।
ਹਾਂ, ਤੈਨੂੰ ਫੇਰ ਤਾਰੂ।
ਚਲੋ ਆ ਜਾਓ, ਆ ਜਾਓ ਅੰਦਰ ਆ ਜਾਓ।
ਹਾਂ, ਹਾਂ ਹਾਂ, ਚੱਲ ਆ ਜਾ, ਆ ਜਾ ਮੁੰਡਿਆ, ਆ ਜਾ ਮੁੰਡਿਆ।
ਆ ਜਾਓ ਅੰਦਰ, ਆ ਜਾਓ।
ਆ ਜਾ, ਚਲੋ ਚਲੋ ਚਲੋ।
ਚਲੋ ਅੰਦਰ। ਚਲੋ ਚਲੋ।
ਗੱਡੀ ਦਾ ਲਾਇਆ ਜੀ ਸਾਈਡ।
ਓਏ ਆ ਜਾ।
ਨੀ ਵੱਡੀਏ।
ਆ ਜਾ ਆ ਜਾ, ਚਲੋ ਚਲੋ, ਲੈ ਕੇ ਚੱਲ ਕੁੜੀਆਂ ਨੂੰ ਅੰਦਰ।
ਲੈ ਕੇ ਚਲੋ, ਆ ਜਾਓ।
ਹਾਂ ਹਾਂ ਹਾਂ, ਬਹੁਤ ਵਧੀਆ ਰੰਗ ਲੱਗ ਗਏ, ਬਹੁਤ ਵਧੀਆ ਗੱਲ ਬਣ ਗਈ।
ਤੂੰ ਹੁਣ ਇੱਧਰ ਕਿੱਧਰ ਜਾਂਦਾ ਹੈ?
ਕਿਉਂ?
ਹੁਣ ਕੰਮ ਤਾਂ ਹੋ ਗਿਆ, ਤੂੰ ਹੁਣ ਤੂੰ ਚੱਲ ਆਪਦੇ ਘਰੇ।
ਅੱਛਾ, ਵਿਆਹ ਹੋ ਗਿਆ ਹੈ, ਹੁਣ ਵਿਚੋਲਾ ਕਾਹਦਾ ਆ? ਚੱਲ ਆ ਜਾ, ਨੱਚੀਏ ਫਿਰ ਸਾਲੀ ਆਪਾਂ ਹੁਣ, ਮੁੰਡੇ ਨੂੰ ਵਿਆਹ ਕੇ ਲਈ ਆ।
ਮਰ ਜਾਣਾ ਟੁੱਟੇ ਛੱਤਰ ਵਾਂਗੂ ਹੁਣ ਕਹੀਂ ਵਧੀ ਜਾਂਦਾ। ਵਿਆਹ ਹੋ ਗਿਆ ਹੁਣ ਤੂੰ ਵਗ ਜਾ, ਸ਼ਗਨ ਮਿਲ ਗਿਆ ਤੈਨੂੰ।
ਹੈਂ?
ਓਏ ਆਏ ਕਿਵੇਂ ਵਗ ਜਾ? ਹੁਣ ਮੈਂ ਹਿਸਾਬ ਕਿਤਾਬ ਕਰਕੇ ਜਾਊਂਗਾ ਆਪਦੇ ਸਾਡੂ ਨਾਲ।
ਹਿਸਾਬ ਕਿਤਾਬ ਹੋ ਤਾਂ ਗਿਆ, ਸੱਤੀ ਸੌ ਵਾਰ ਤਾਂ ਪੈਸੇ ਫੜ ਲਏ ਹੁਣ।
ਉਹ ਮੇਰਾ- ਇਹ ਇੰਨੇ ਕੁ ਨਾਲ ਥੋੜ੍ਹਾ ਹੁੰਦਾ, ਇਹ ਤਾਂ ਸ਼ਗਨ ਹੁੰਦਾ ਤਾਂ।
ਚੁੱਪ ਕਰਿਆ ਖੜਾ ਹੁਣ ਕਹੇਗਾ।
ਹਾਂ।
ਉਹ ਚੱਲ ਕੋਈ ਨਾ, ਇਹ ਵੀ ਤੇਰਾ ਮਾਸੜ ਹੈ, ਇਹਨੂੰ ਵੀ ਚਾਅ ਹੈ।
ਆ ਜਾ, ਤੂੰ ਹਿਸਾਬ ਕਿਤਾਬ ਕਰ ਪਹਿਲਾਂ।
ਚਲੋ ਚਲੋ ਚਲੋ।
ਫੇਰ ਜਾਊਂਗਾ ਮੈਂ।
ਚਲੋ ਫਿਰ ਆ ਜਾਓ।
ਹਾਂ।
ਟੁੱਟ ਪੈਣੇ ਦਾ ਇਹਦਾ ਕੀ ਹਿਸਾਬ ਰਹਿੰਦਾ?
ਹਾਂ, ਕਿਉਂ ਰਹਿੰਦਾ ਨੀ ਸਾਹਿਬ? ਮੁੰਡਾ ਵਿਆਹ ਕੇ ਲਈ ਆ, ਹੁਣ ਰੋਨੀ ਆ। ਮੁੰਡੇ ਉਹੀ ਵਿਆਹੁਣੇ ਸੌਖੇ ਪਏ ਨੇ ਕਿਤੇ? ਕੋਈ ਗੀਤ ਗੂਤ ਗਾਲਾ ਸਮਝਦੀ ਬੇਰਾ ਅੜਕਦੀ ਆ।
ਉਹ ਕਰ ਤੂੰ।
ਹਾਂ।
ਲੈ ਪੁੱਤ, ਆ ਤਾਂ ਤੇਰੀ ਵੱਡੀ ਭੈਣ ਆ, ਤੇਰੀ ਜਠਾਣੀ। ਭੈਣਾਂ ਭੈਣਾਂ ਮੰਗੂ ਰਹੋ ਰਲ ਮਿਲ ਕੇ, ਠੀਕ ਆ?
ਹਾਂ।
ਉਹ ਤਾਂ ਗੱਲ ਠੀਕ ਹੈ ਮੰਮੀ ਜੀ, ਪਰ ਤੁਸੀਂ ਇਹਨਾਂ ਨੂੰ ਆਹ ਅਕਲ ਉਕਲ ਨਹੀਂ ਸਿਖਾਈ ਹੋਈ? ਆਹ ਕੀ ਜਲੂਸ ਕੱਢਿਆ ਇਹਨਾਂ ਨੇ ਉੱਥੇ, ਦੇਖੀ ਉਹ ਝੋਟਾ ਲੈ ਕੇ ਵਗ ਗਏ ਨਾ, ਸਾਡੀ ਸ਼ਰੀਕੇ 'ਚ ਨੱਕ ਵਢਾ ਕੇ ਰੱਖਤੀ, ਸਾਡੀ ਕਿੰਨੀ ਬੇਇੱਜ਼ਤੀ ਹੋਈ ਪਤਾ?
ਕੋਈ ਨਾ ਪੁੱਤ, ਉਹਨੇ ਜਵਾਕਾਂ ਵਾਂਗੂ ਪਾਲਿਆ, ਉਹਦੇ ਸ਼ੌਂਕ ਸੀ, ਕਹਿੰਦਾ ਮੈਂ ਤੈਨੂੰ ਨਾਲ ਹੀ ਲੈ ਕੇ ਜਾਊਂ।
ਸ਼ੌਂਕ ਸੀ, ਉਹ ਲੈ ਜਾਂਦਾ ਨਾਲ। ਕੋਈ ਗੱਡੀ ਗੁੱਡੀ ਦਾ ਪ੍ਰਬੰਧ ਦੱਸ ਕੀ ਤੁਹਾਡੇ ਕੋਲ ਪੈਸੇ ਹੈ ਨਹੀਂ ਸੀ, ਸਾਡੇ ਤੋਂ ਲੈ ਲੈਂਦੇ। ਉਹ ਵੀ ਤਾਂ ਅਸੀਂ ਐਡਾ ਤੁਹਾਡਾ ਮੂੰਹ ਭਰਿਆ ਹੀ ਆ।
ਨਹੀਂ ਪੁੱਤ, ਇਹ ਜੀ ਨਹੀਂ ਕੋਈ ਗੱਲ, ਤੂੰ ਤਾਂ ਗਲਤ ਸਮਝਦੀ ਆ। ਉਹਦਾ ਸ਼ੌਂਕ ਸੀ ਤਾਂ ਸਾਨੂੰ ਉਹਦੇ ਉਹ ਕਰਨਾ ਪੈ ਗਿਆ, ਕਹਿਣਾ ਮੰਨਣਾ ਪੈ ਗਿਆ ਪੁੱਤ। ਅਮ, ਉਹ ਨਹੀਂ ਕਰਦੇ ਹੁੰਦੇ, ਦਿਲ ਤੇ ਨਹੀਂ ਲਾਈਂਦੇ ਹੁੰਦੇ ਇੰਨੀਆਂ ਜਿਹੀਆਂ ਗੱਲਾਂ।
ਦਸ ਕਿੱਲਿਆਂ ਦਾ ਮਾਲਕ ਆ ਮੇਰਾ ਭਾਈ, ਅਗਲਾ ਕਹੂਗਾ ਕੁੜੀ ਵਾਸਤੇ ਇੱਕ ਗੱਡੀ ਨਹੀਂ ਸਰੀ ਹੈਗੀ। ਸਾਨੂੰ ਦੱਸ ਦਿੰਦੇ, ਅਸੀਂ ਆਪ ਕਰਾ ਲੈਂਦੇ।
ਚੱਲ ਕੋਈ ਨਾ, ਚੱਲ ਕੋਈ ਨਾ, ਹੁਣ ਤਾਂ ਹੋ ਗਿਆ ਜਿਹੜਾ ਕੁਝ ਹੋਣਾ ਸੀ।
ਹੋ ਤਾਂ ਗਿਆ ਨਾ। ਤੁਹਾਨੂੰ ਵੀ ਜਦੋਂ ਲੈਣ ਗਏ ਸੀ ਐਂ ਗਏ ਸੀ
ਨਹੀਂ, ਮੈਨੂੰ ਤਾਂ ਮੇਰੇ ਘਰ ਵਾਲਾ ਥਾਰ ਤੇ ਲੈ ਕੇ ਆਇਆ ਸੀ, ਉਹਦਾ ਸ਼ੌਂਕ ਸੀ ਵੀ ਮੈਂ ਥਾਰ ਤੇ ਲੈ ਕੇ ਆਉਂਗਾ।
ਨਾ? ਮੇਰੇ ਬਾਰੇ ਕੀ ਦੱਸ, ਥਾਰਾਂ ਮੁੱਕ ਗਈਆਂ ਸੀ।
ਲੈ ਫਿਰ ਹੁਣ ਇਹ ਤੇਰੇ ਘਰ ਵਾਲੇ ਦਾ ਸ਼ੌਂਕ ਸੀ, ਉਹ ਮੇਰੇ ਘਰ ਵਾਲੇ ਦਾ ਸ਼ੌਂਕ ਸੀ।
ਆਹੋ ਦਿਖਦਾ ਹੀ ਆ ਉਹ ਤਾਂ।
ਚੱਲ ਕੋਈ ਨਾ। ਮੰਮੀ ਤੁਸੀਂ ਐਂ ਕਰੋ, ਇਹਨਾਂ ਨੂੰ ਚਾਹ ਲਿਆ ਦਿਓ ਥੋੜੀ ਜੀ।
ਹਾਂ ਪੁੱਤ, ਮੈਂ ਬਣਾ ਕੇ ਲੈ ਕੇ ਆਉਣੀ ਆ, ਤੂੰ ਮੂਡ ਨਾ ਖਰਾਬ ਕਰ, ਖੁਸ਼ ਰਹਿ ਮੇਰੀ ਧੀ, ਐ ਨਹੀਂ ਕਰਦੇ ਹੁੰਦੇ।
ਹਾਂ
ਮੈਂ ਚਾਹ ਲੈ ਕੇ ਆਉਣੀ ਆ ਬਣਾ ਕੇ।
ਉਹ ਤਾਂ ਹੁਣ ਜਿਹੜਾ ਖਰਾਬ ਹੋਣਾ ਸੀ ਹੋ ਗਿਆ।
ਚੰਗਾ, ਦੋਨੇ ਭੈਣਾਂ ਚਾਹ ਪੀ ਲਿਓ ਪੁੱਤ। ਤੂੰ ਮਾੜਾ ਮੋਟਾ ਪੁੱਤ ਨਾ ਦਿਲ ਲਵਾ। ਚੰਗਾ।
ਹਾਂ ਹਾਂ ਕੋਈ ਨਾ ਮੰਮੀ, ਐਵੇਂ ਦੀ ਗੱਲ ਨਹੀਂ ਹੈਗੀ। ਆਹ ਸੁੱਖੇ ਦਾ ਸੁਭਾਅ ਬਹੁਤ ਵਧੀਆ, ਤੇਰੇ ਸਾਰੇ ਸ਼ੌਂਕ ਪੂਰੇ ਕਰੂਗਾ। ਉਹ ਤਾਂ ਵਿਚਾਰੇ ਦਾ ਇਹ ਸ਼ੌਂਕ ਸੀਗਾ, ਹੁਣ ਅਸੀਂ ਟਾਲ ਨਹੀਂ ਸਕਦੇ ਸੀ।
ਆਹੋ ਕਰੂਗਾ ਸ਼ੌਂਕ ਪੂਰੇ, ਜਿਹੇ ਜਿਹਾ ਜ਼ਿੰਦਗੀ ਦਾ ਪਹਿਲਾ ਸ਼ੌਂਕ ਪੂਰਾ ਕਰਤਾ ਉਹੇ ਜਿਹੇ ਸਾਰੇ ਕਰ ਦੂਗਾ।
ਚੱਲ ਕੋਈ ਨਾ, ਤੂੰ ਬੇਫਿਕਰ ਰਹਿ। ਮੈਨੂੰ ਵੀ ਇੰਨਾ ਟਾਈਮ ਹੋ ਗਿਆ ਵਿਆਹ ਕੇ ਆਈ ਨੂੰ, ਸਾਰੇ ਸ਼ੌਂਕ ਪੂਰੇ ਕਰਦੇ ਨੇ। ਮੰਮੀ ਦਾ ਸੁਭਾਅ ਬਹੁਤ ਵਧੀਆ, ਇਹਨੇ ਤਾਂ ਕਦੇ ਸੱਸ ਵਾਲਾ ਵਰਤਾਓ ਰੱਖਿਆ ਨਹੀਂ, ਮਾਵਾਂ ਵਾਂਗੂ ਪਿਆਰ ਕਰਦੀ ਆ।
ਸੱਚੀ ਮੇਰੀ ਤਾਂ ਇੰਨੀ ਬੇਇੱਜ਼ਤੀ ਹੋ ਗਈ, ਮੇਰੀਆਂ ਤਾਂ ਸਹੇਲੀਆਂ ਵੀ ਕੀ ਕਹਿੰਦੀਆਂ ਹੋਣਗੀਆਂ।
ਲੈ ਸਹੇਲੀਆਂ ਨੇ ਕੀ ਕਰਾਉਣਾਗਾ, ਉਹਨਾਂ ਦੇ ਆਪਦੇ ਵਿਆਹ ਵਾਲੇ ਵਧੀਆ ਹੋਏ ਨੇ। ਨਾਲੇ ਵਿਆਹ ਤਾਂ ਇੱਕ ਦਿਨ ਦਾ ਹੁੰਦਾ, ਸਾਰੀ ਉਮਰ ਤੂੰ ਇੱਥੇ ਕੱਟਣੀ ਆ। ਉਹ ਦੇਖ ਵੀ ਤੇਰੇ ਸਾਰੇ ਸ਼ੌਂਕ ਪੂਰੇ ਕਰਨਗੇ ਇਹ। ਚੱਲ ਕੋਈ ਨਾ, ਤੂੰ ਬੇਫਿਕਰ ਰਹਿ, ਮੈਂ ਤੈਨੂੰ ਆਪਦੀਆਂ ਛੋਟੇ ਭੈਣਾਂ ਵਾਂਗੂ ਰੱਖੂ, ਚੰਗਾ?
ਚੱਲ ਠੀਕ ਹੈ।
ਲੈ ਵੀ ਜਵਾਲਾ ਸਿਆਂ, ਕਾਰਜ ਆਪਣਾ ਪੂਰਾ ਹੋ ਗਿਆ, ਦੇਖ ਲੈ। ਠੀਕ ਹੈ,
ਨਾ ਬਹੁਤ ਵਧੀਆ ਕਰਿਆ ਕੰਮ ਤਾਂ, ਐਵੇਂ ਨਹੀਂ ਤੈਨੂੰ ਪਿੰਡ ਦੇ ਗਿੱਦੜ ਗਿੱਦੜ ਕਹਿੰਦੇ। ਹੋਰ
ਉਹ ਤਾਂ ਹੈ। ਮੈਂ ਤਾਂ ਐਂ ਕਹਿੰਦਾ ਸੀਗਾ ਜਵਾਲਾ ਸਿਆਂ, ਜਿਵੇਂ ਲੋਕਾਂ ਦੇ ਘਰਾਂ 'ਚ ਮੈਂ ਪੈਸਿਆਂ ਨੂੰ ਗੇੜੇ ਮਾਰਦਾ ਫਿਰੀ ਜਾਵਾਂ, ਆ ਤੁਹਾਡੇ ਘਰੇ ਗੇੜੇ ਮਾਰਦਾ ਨਾ ਫਿਰੀ ਜਾਵਾਂ। ਐਂ ਕਰ, ਤੂੰ ਮੇਰਾ ਹਿਸਾਬ ਕਿਤਾਬ ਕਰ ਤੇ ਮੈਂ ਆਪਦਾ ਤੁਰਦਾ ਬਣਾ।
ਉਹ ਹਿਸਾਬ ਕਿਤਾਬ ਵੀ ਕਰ ਦਾਂਗੇ ਤੇਰਾ।
ਆ ਐਂ ਕਿਵੇਂ ਕਰ ਦੋ ਗੱਲਾਂ ਨਾਲ ਥੋੜੂ ਹਿਸਾਬ ਕਿਤਾਬ ਹੁੰਦੇ ਨੇ।
ਓਏ ਹੋ ਜੂ ਮਾਸੜਾ ਸਾਹਿਬ ਵੀ, ਤੂੰ
ਓਏ ਹੋ ਜੂ।
ਆ ਆ
ਤਾਂ ਹੁਣ ਉਹੀ ਖੌਰੂ ਪਾ ਕੇ ਬਹਿ ਗਿਆ।
ਉਹ ਉਹ ਪਤਾ ਕੀ ਆ, ਤੁਸੀਂ ਵੀ ਬਸ ਲੋਕਾਂ ਲਈ ਉਹ ਗੱਲ ਤੋਰ ਲਈ ਵੀ ਹੋ ਜੂ ਹਿਸਾਬ ਕਿਤਾਬ ਹਜੇ।
ਉਹ ਕੋਈ ਨਾ, ਚੱਲ ਤੂੰ ਮੈਨੂੰ ਐ ਦੱਸ ਕਿੰਨੇ ਪੈਸੇ ਨੇ ਤੇਰੇ,
ਹਾਂ, ਆਪਣੇ ਮੈਂ ਜਵਾ ਮੈਂ ਦੱਸਦਾ, ਇਹਨੇ ਕੀ ਦੱਸੂਗਾ, ਦੋ ਲੱਖ ਚ ਕਰੀ ਆ।
ਕਿੰਨੇ ਚ ਕਰੀਏ ਗੱਲ ਤੇ ਪਾਪੇ? ਕਿੰਨਾ
ਆ ਦੋ ਲੱਖ ਚ
ਜਾ ਵਾਪਸ ਛੱਡਿਆ ਬਈ, ਸਾਨੂੰ ਨੀ ਲੋੜ।
ਕੀ ਐ ਥੋੜੋ
ਦੋ ਲੱਖ ਫਿਰ ਦੋ ਲੱਖ ਨੂੰ ਟਿਕਾਣਾ ਕੋਈ।
ਨਾ ਨਾ ਦੋ ਲੱਖ ਚ
ਉਹ ਤੂੰ ਜਿਹੜਾ ਪੰਜ ਸੱਤ ਹਜ਼ਾਰ ਰੁਪਇਆ ਲੈਣਾ ਤੂੰ ਗੱਲ ਕਰ।
ਬਸ ਫੇਰ ਗੱਲ ਤਾਂ ਆਹ ਮੁੱਦੇ ਦੀ।
ਹੋਰ
ਜਿੱਦੇ ਉਹਦੇ ਮੈਂ ਪਹਿਲੇ ਦਿਨ ਆਇਆ ਤੇ ਉਹਦੇ ਤੈਨੂੰ ਮੈਂ ਦੋ ਉਂਗਲਾਂ ਦਾ ਕਰੀ ਦੇ ਵੀ ਦੋ ਲੱਖ ਚ।
ਆ ਫਿਰ ਦੋ ਹਜ਼ਾਰ ਰੁਪਇਆ
ਆ ਉਹ ਦੋ ਹਜ਼ਾਰ ਦੋ ਲੱਖ ਕਿਹਾ ਤੀਗਾ ਯਾਰ।
ਲੈ।
ਦੋ ਹਜ਼ਾਰ ਕਿਹਾ ਸੀ ਤੈਨੂੰ, ਸੱਤ ਹਜ਼ਾਰ ਦੇ ਰਿਹਾ,
ਹੋਰ
ਨਾ ਨਾ, ਇਹ ਤਾਂ ਗੱਲ ਇਹ ਇਹ ਤਾਂ ਗੱਲ ਗਲਤ ਹੈਗੀ।
ਪੰਜ ਹਜ਼ਾਰ ਵਧਾ ਕੀ ਦੇ ਰਿਹਾ
ਉਹ ਪੰਜ ਹਜ਼ਾਰ ਤੈਨੂੰ ਨਾਲ ਸ਼ਗਨ ਦਾ ਦੇ ਰਹੇ ਆ।
ਫਿਰ। ਨਾਲੇ ਤੈਨੂੰ ਮੈਂ ਕੀ ਕਿਹਾ ਸੀ ਉੱਤੇ ਵੀ ਕਰ ਲਾ, ਖੋਲ ਲਾ ਗੱਲ, ਪੈ ਗਿਆ ਰੌਲਾ।
ਓਏ ਕੁਛ ਨਹੀਂ ਹੁੰਦਾ ਯਾਰ, ਤੂੰ ਕਿਉਂ ਕਿੱਥੇ ਰੌਲਾ ਪੈਂਦਾ?
ਹਾਂ ਹਾਂ,
ਚੁੱਪ ਕਰਕੇ ਦਸ ਹਜ਼ਾਰ ਚ ਗੱਲ ਨਿਬੇੜ ਦੇ ਇਹਦੇ ਨਾਲ।
ਕੋਈ ਨਾ ਕੋਈ ਨਾ,
ਤੂੰ ਕਿਵੇਂ
ਦਸ ਹਜ਼ਾਰ ਚ।
ਦਸ ਹਜ਼ਾਰ। ਚੱਲ ਤੁਸੀਂ ਐਂ ਕਰੋ ਯਾਰ, ਮੈਨੂੰ ਹੁਣੇ ਨਗਦ ਫੜਾਓ, ਮੈਂ ਮੁੜ ਕੇ ਨਹੀਂ ਆਉਂਦਾ।
ਪੱਕੀ ਗੱਲ ਹੈ?
ਹਾਂ ਹਾਂ, ਇਹ ਚ ਕੀ ਆ?
ਚੱਕ ਫਿਰ, ਖੜ ਜਾ ਇੱਕ ਮਿੰਟ।
ਬਾਅਦ ਚ ਨਾ ਉਹ ਕਰੀ ਜਾਈ ਫਿਰ।
ਉਹੀ ਜਵਾਨਾ ਸਿੰਘ ਲੋਕਾਂ ਦੇ ਘਰਾਂ 'ਚ ਉਹੀ ਗੇੜੇ ਮਾਰਦਾ ਫਿਰੀ ਜਾਂਦਾ ਮੈਂ। ਉਹ ਇਹ ਕੋਈ ਗੱਲ ਹੈ ਕਿ ਉਨ- ਉਹਨਾਂ ਦਾ ਮੇਰਾ ਖਰਚਾ ਹੋ ਜਾਂਦਾ, ਉਹਨੇ ਦਾ ਅਗਲਾ ਵਿਆਹ ਨਹੀਂ ਹੁੰਦਾ ਹੈਗਾ।
ਉਹ ਕੋਈ ਗੱਲ ਨਹੀਂ, ਤੂੰ ਸਾਡੂ ਨਹੀਂ ਯਾਰ ਮੇਰਾ,
ਸਾਹ ਤਾਂ ਲੈ ਲੈ, ਪਹਿਲਾਂ ਦੀ ਪਹਿਲਾਂ ਤਾਂ ਰਸਮਾਂ ਨਹੀਂ ਹੋਣ ਦਿੱਤੀਆਂ।
ਹਾਂ ਹਾਂ, ਕਿਉਂ ਰਸਮਾਂ ਕਿਉਂ ਨਹੀਂ ਹੁਣ ਤੇ ਪੂਰੀਆਂ ਤਾਂ ਹੋਣ ਦਿੱਤੀਆਂ ਨੇ।
ਕਿੱਥੇ ਗਾਹ ਤਾਂ ਪਾਈ ਗਿਆ, ਸਵਾਦ ਵਾਲਾ ਕੰਮ
ਹਾਂ,
ਉਹ ਤੂੰ ਸਾਡੂ ਨਹੀਂ ਯਾਰ।
ਥੋੜੀ ਕਰਿਆ ਤਾਂ।
ਉਹ ਯਾਰ ਤੁਸੀਂ ਐਂ ਦੱਸੋ ਵੀ ਤੁਹਾਨੂੰ ਕੋਈ ਤੰਗੀ ਆਈ ਹੈ? ਨਾਲ ਦੀ ਨਾਲ ਆਪਾਂ ਰਿਸ਼ਤਾ ਉਹਦੀ ਨਾਲ ਦੀ ਨਾਲ
ਐ
ਬਸ ਬਸ ਫਿਰ ਫਿਰ ਤੈਨੂੰ ਵੀ ਨਹੀਂ ਤੰਗੀ
ਅਹ ਨਾਲ ਦੀ ਨਾਲ
ਛੋਟੇ ਭਾਈ, ਦੋ ਹਜ਼ਾਰ ਰੁਪਏ ਦੀ ਥੁੜਦਾਗਾ ਸਾਗਣ ਵਾਲਿਆਂ ਚੋਂ।
ਲੈਣ ਦਿੰਦੇ।
ਓ ਯਾਰ ਮੈਂ ਮੂੰਹ ਨਹੀਂ ਦਿੰਦਾ ਯਾਰ, ਇਹਦਾ ਮੰਗਦਾ ਹੀ ਰਹਿੰਦਾ।
ਓਏ ਦੇ ਦੇ ਪਰਾਂ, ਮੱਥੇ ਮਾਰ ਕੇ ਇਹਨੂੰ ਪਰਾਂ ਤੋਰੀਏ ਉਰਾਂ, ਨਹੀਂ ਬੈਠਾ ਨੂੰ ਇੱਥੇ ਲੈ ਦਿਓ ਦੋ ਹਜ਼ਾਰ।
ਦੇ ਯਾਰ ਤੂੰ, ਤੁਸੀਂ ਇਹਨੂੰ ਮੰਗਦੇ ਨੂੰ ਫਾੜਿਆ ਯਾਰ।
ਲੈ ਫੜਾ ਦੇ,
ਲੈ ਵਿਆਹ ਕਰਾਉਣ ਦੀ ਸ਼ੌਂਕ ਸੀਗਾ, ਹੁਣ ਪੈਸੇ ਨਹੀਂ ਕੱਢ ਸਕਦਾ।
ਲੈ ਫੜ।
ਆਹੋ
ਆ ਮਾਰ ਹੱਥ ਪੈਸਿਆਂ ਨੂੰ,
ਹਾਂ, ਚੱਲ ਪੂਰਾ ਹੀ ਹੋਊਗਾ ਫਿਰ।
ਪਾਰਟੀ ਫੇਰ ਕਰ ਲਈ।
ਗਿਣ ਲੈ
ਹਾਂ ਲੈ ਜਵਾਲਾ ਸਿਆਂ, ਅੱਗੇ ਤੋਂ ਨਾ ਮੈਨੂੰ ਕੋਈ ਹੋਰ ਕੋਈ ਕੰਮ ਕਹਿ ਦੀ ਐਵੇਂ।
ਆਏ ਕਿਵੇਂ
ਹਾਂ ਹਾਂ
ਉਹ ਐ ਥੋੜੀ ਹੁੰਦਾ ਮਾਸੜਾ,
ਤੂੰ ਯਾਰ ਸਾਡੂ ਨਹੀਂ ਮੇਰਾ ਯਾਰ।
ਉਹੀ ਉਹੀ ਗੱਲਾਂ ਹੋ ਗਈਆਂ ਤਾਂ।
ਉਹ ਮਾਸੜਾ ਐ ਕਿਉਂ ਘਾਬਰਦਾ ਤੂੰ?
ਓਏ ਤੂੰ ਮੇਰੀ ਗੱਲ ਸੁਣ, ਕੱਲ ਨੂੰ ਆ ਜਾਊ ਤੂੰ, ਆ ਜੀ, ਤੈਨੂੰ ਬੋਤਲ ਐ ਗਹਿ ਕੱਟਵੀਂ ਅੰਗਰੇਜ਼ੀ ਦੇਊ।
ਹਾਂ
ਹਾਂ
ਹਾਂ, ਉਹਦਾ ਹਲੇ ਮੇਰੀ ਸਾਲੀ ਤੋਂ ਵੀ ਸ਼ਗਨ ਲੈਣਾ ਮੈਂ।
ਬਸ ਫਿਰ
ਕੋਈ ਨਾ ਕੋਈ ਨਾ, ਮਿੱਠਾ ਮੁੱਠਾ ਤੇਰਾ ਪਹੁੰਚੂ ਕੋਈ ਨਾ।
ਹਾਂ ਹਾਂ ਹਾਂ, ਚੱਲ ਠੀਕ ਆ, ਚੰਗਾ,
ਫੇਰ ਤੂੰ ਕਿਉਂ ਘਾਬਰਦਾ ਹੈ?
ਚੰਗਾ ਚੰਗਾ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੰਗਾ ਚੰਗਾ। ਕੰਮ ਕਰਤਾ ਸੀ ਨਾ ਉਹੀ ਦੇਖ ਲਾ ਤਾਂ ਲੱਗ
ਓਏ ਕੋਈ ਕੰਮ ਨਹੀਂ ਤਾਂ ਉਤਲੇ ਉਤਲੇ ਮਣਿਓ ਕਰਦਾ ਸੀਗਾ।
ਕਰਦਾ ਸੀ, ਇੱਥੇ ਜਲੂਸ ਕਢਾ ਦੂਗਾ ਚਾਰ ਬੰਦਿਆਂ 'ਚ।
ਉਹ ਨਹੀਂ,
ਕਿਵੇਂ ਬੈਠੇ ਹੋ ਉਦਾਸ ਜੇ, ਕੀ ਗੱਲ ਹੋ ਗਈ?
ਬਸ ਕੁਛ ਨਹੀਂ, ਉਹ ਵੀਰੇ ਦੀ ਟੈਨਸ਼ਨ ਜੀ ਹੋ ਰਹੀ ਸੀ ਥੋੜੀ।
ਵੀਰੇ ਦੀ ਕੀ ਟੈਨਸ਼ਨ ਹੋ ਗਈ?
ਮੈਨੂੰ ਐ ਸੀ ਮੈਂ ਦੋ ਦਿਨ ਵੀਰੇ ਹੁਣਾਂ ਕੋਲੇ ਜਾ ਆਉਂਦੀ, ਨਾਲੇ ਉਹ ਵਿਆਹ ਜਿਹੇ ਦੇ ਹਿਸਾਬ ਕਿਤਾਬ ਜੇ ਕਰਨ ਵਾਲੇ ਰਹਿੰਦੇ ਸੀ, ਵੀਰਾ ਮੇਰੇ ਤੋਂ ਬਿਨਾਂ ਕਰਦਾ ਨਹੀਂ ਨਾ ਕਿਸੇ ਨਾਲ ਹਿਸਾਬ ਕਿਤਾਬ।
ਫਿਰ ਤੂੰ ਹੋ ਜਾ ਤਿਆਰ, ਤੈਨੂੰ ਛੱਡੇ ਆਉਣਾਗਾ।
ਇੱਕ ਗੱਲ ਸੁਣ ਲਓ ਨਾਲੇ, ਮੈਨੂੰ ਬੱਸ ਜਾਂ ਗੱਡੀ ਤੇ ਛੱਡ ਆਇਓ ਜਾਂ ਮੋਟਰਸਾਈਕਲ ਤੇ।
ਉਹ ਤੇ ਹੀ ਚੱਲਾਂਗੇ ਆਪਾਂ ਤਾਂ ਝੋਟੇ ਦੀ।
ਉਹ ਤੇ ਉਹ ਤੇ ਨਹੀਂ ਮੈਂ ਜਾਂਦੀ ਜੁੰਦੀ, ਪਹਿਲਾਂ ਤੂੰ ਥੋੜਾ ਜਲੂਸ ਕੱਢਦਾ ਸਾਡੇ ਸ਼ਰੀਕੇ 'ਚ।
ਮੈਂ ਤਾਂ ਸਹੁਰਿਆਂ 'ਚ ਠੁੱਕ ਬਣਾਉਂਗਾ, ਮੈਂ ਤਾਂ ਝੋਟੇ ਦੀ ਜਾਊਂ,
ਸਵਾਦ ਹੀ ਠੁੱਕਾ, ਉਹੇ ਜਿਹਾ ਤੂੰ ਨਾ ਉਹੇ ਜਿਹਾ ਉਹ ਲੱਗਦਾ, ਪਤਾ ਤਾਂ ਲੱਗਦਾ ਨਹੀਂ ਹੈਗਾ ਤੁਹਾਡਾ।
ਮੈਂ ਤਾਂ ਉਹਦੇ ਤੇ ਹੀ ਜਾਊਂਗਾ,
ਮੈਂ ਮੂੰਹ ਨਹੀਂ ਜਾਂਦੀ ਹੈਗੀ ਉਹਦੇ ਤੇ, ਜਾਣਾ ਮੋਟਰਸਾਈਕਲ ਤੇ ਲੈ ਜੀ, ਨਹੀਂ ਮੈਂ ਤਾਂ ਕੱਲੀ ਵਗ ਜੂੰਗੀ, ਨਹੀਂ ਇਹਦੇ ਭਾਈ ਨੂੰ ਫੋਨ ਕਰ ਲੂੰ, ਆ ਕੇ ਲੈ ਜਾਊਗਾ ਮੈਨੂੰ।
ਮੈਂ ਤਾਂ ਉਹਦੇ ਤੇ ਹੀ ਜਾਊਂਗਾ, ਮੈਂ ਸਹੁਰਿਆਂ 'ਚ ਠੁੱਕ ਬਣਾਉਣੀ ਆ।
ਐ ਥੋੜੀ ਹੁੰਦਾ, ਐ ਥੋੜੀ ਹੁੰਦਾ।
ਝੋਟਾ ਇੱਕ ਜਮਜੂਤ ਦਾ, ਇੱਕ ਮੇਰੇ ਲਵੇ ਆ।
ਆਹੋ ਹੈਗਾ ਤੇਰੇ ਲਵੇ, ਤੂੰ ਜਮਜੂਤ ਨਾਲੋਂ ਭੈੜਾ ਹੋਇਆ ਪਿਆ, ਮੈਨੂੰ ਨਹੀਂ ਪਤਾ। ਮੈਂ ਨਹੀਂ ਮੈਂ ਨਹੀਂ ਸੁਣਦੀ,
ਉਹ ਗੱਲ ਤਾਂ ਸੁਣ ਲੈ ਮੇਰੀ, ਉਹ ਮੇਰੀ ਗੱਲ ਤਾਂ ਸੁਣ ਲੈ, ਕੀ ਹੋ ਗਿਆ ਤੈਨੂੰ?
ਮੈਂ ਨਹੀਂ ਸੁਣਨੀ ਸੁਣਨੀ। ਸੁਣ ਲਾ ਤੇਰੀ ਗੱਲ, ਕਿੱਥੇ ਬਿੱਜੂ ਮੇਰੇ ਪੱਲੇ ਪਾਇਆ।
ਉਹ ਕੀ ਹੋ ਗਿਆ ਭਾਈ?
ਹੋਣਾ ਕੀ ਆ, ਉਹ ਇੱਕ ਵਾਰੀ ਹੁੰਦਾ, ਬਾਰ-ਬਾਰ ਥੋੜੀ ਹੁੰਦਾ। ਹੁਣ ਫੇਰ ਕਹਿੰਦਾ ਮੈਂ ਤਾਂ ਝੋਟੇ ਤੇ ਛੱਡ ਕੇ ਆਉਂਗਾ, ਮੈਂ ਨਹੀਂ ਜਾਣਾ ਜੂਣਾ।
ਕਿਉਂ ਹੈ?
ਓ ਯਾਰ ਡੈਡੀ, ਮੈਂ ਇਹਨੂੰ ਆਖਿਆ ਵੀ ਤੈਨੂੰ ਮੈਂ ਝੋਟੇ ਤੇ ਛੱਡ ਆਉਣਾਗਾ, ਕਹਿੰਦੀ ਪਿੰਡ ਜਾਣਾ।
ਕਿੱਥੇ
ਉਹ ਤੂੰ ਦਿਮਾਗ 'ਚ ਪਾ ਲੈ ਗੱਲ ਕੋਈ।
ਕੀ ਹੋ ਗਿਆ?
ਫਿਰ ਦਿਮਾਗ 'ਚ ਆ ਗਿਆ, ਕਹਿੰਦੀ ਪਿੰਡ ਜਾਣਾ।
ਹਾਂ ਪਿੰਡ ਦਾ ਜਾਣਾ, ਫਿਰ ਇਹਨੂੰ ਮੋਟਰਸਾਈਕਲ ਤੇ ਲੈ ਜਾ।
ਉਹ ਮੈਂ ਤਾਂ ਇੰਨੇ ਪਿਆਰ ਨਾਲ ਰੱਖਿਆ
ਗੱਲ ਤਾਂ ਦੱਸ ਦੋ ਵੀ ਹੋਈ ਕੀ ਆ।
ਐਸੇ ਨਹੀਂ ਪੁੱਛ ਲੋ।
ਹੋਇਆ।
ਮੇਰੀ
ਪਿਆਰ ਨਾਲ ਰੱਖਿਆ ਹੋਇਆ, ਫੇਰ ਕੀ ਹੋ ਗਿਆ?
ਕਿਉਂ ਤੁਸੀਂ ਗਾਹ ਪਾਇਆ ਤੇ ਇਹਨਾਂ ਗੱਲ ਦੱਸ ਕੀ ਆ?
ਮੈਂ ਕਿਹਾ ਵੀ ਮੈਂ ਪੇਕੇ ਜਾਣਾ ਦੋ ਦਿਨ, ਮੈਨੂੰ ਛੱਡਿਆਓ, ਵੀ ਮੈਂ ਮੇਰੇ ਵੀਰੇ ਕੋਲੇ ਚਾਰ ਦਿਨ ਲਾਏ, ਉਹਨਾਂ ਨਾਲੇ ਹਿਸਾਬ ਕਿਤਾਬ ਹੋ ਜਾਣਗੇ ਸਾਰੇ। ਅਖੇ ਮੈਂ ਤਾਂ ਝੋਟੇ ਤੇ ਛੱਡ ਕੇ ਆਊਂ।
ਕਿਉਂ ਓਏ?
ਉਹ ਫਿਰ ਬਾਈ ਮੈਂ ਫਿਰ ਝੋਟੇ ਤੇ ਛੱਡ ਕੇ ਆਉਂ, ਤੈਨੂੰ ਤਾਂ ਪਤਾ ਨਾਲੇ ਮੈਂ ਉਹਨੂੰ ਕਿੰਨਾ ਪਿਆਰ ਕਰਦਾ।
ਉਸੇ ਨੂੰ ਹੀ ਕਰ ਲੈ ਫਿਰ, ਮੇਰੇ ਨਾਲ ਵਿਆਹ ਕੀ ਟਿੰਡੀਆਂ ਲੈਣ ਨੂੰ ਕਰਾਇਆ ਸੀ।
ਸੋਚ ਲੈ ਕੁਛ, ਸੋਚ ਲੈ ਕੁਛ।
ਨਹੀਂ ਇਹਨੂੰ ਮਰ ਜਾਣੇ ਨੂੰ ਪਤਾ ਨਹੀਂ ਕਦੋਂ ਅਕਲ ਆਊਗੀ ਇਹਨੂੰ।
ਤੇਰੇ ਖੁੰਡੇ ਲਾਉਣੇ ਪੈਣਗੇ ਮੈਨੂੰ।
ਆਵੇ ਨਾ ਆਵੇ, ਮੈਂ ਨਹੀਂ ਮੁੜ ਕੇ ਆਉਂਦੀ, ਇਹਨੂੰ ਅਕਲ ਆਵੇ ਨਾ ਆਵੇ।
ਕੋਈ ਨਾ ਕੋਈ ਨਾ ਪੁੱਤ, ਕੋਈ ਨਾ ਘਬਰਾ।
ਓਏ ਸੁਧਰ ਜਾ, ਸੁਧਰ ਜਾ ਹੁਣ ਤਾਂ।
ਚੱਲ ਬਾਈ ਮੈਂ ਹੁਣ ਛੱਡ ਆਉਣਾਗਾ ਫਿਰ ਇਹਨੂੰ ਮੋਟਰਸਾਈਕਲ ਤੇ, ਫਿਰ ਮੈਂ ਲੈ ਕੇ ਝੋਟੇ ਦੀ ਆਉਂਗਾ।
ਓਏ ਯਾਰ ਉਹਦਾ ਬਾਹਰ ਦੀਆਂ ਗੱਲਾਂ ਲੱਗੀਆਂ।
ਆਊਗਾ ਕੌਣ? ਤੂੰ ਇੱਕ ਵਾਰੀ ਛੱਡ ਕੇ ਤਾਂ ਮੈਨੂੰ।
ਓਏ ਕੋਈ ਨਾ ਕੋਈ ਨਾ ਪੁੱਤ, ਘਬਰਾ ਨਾ।
ਕੋਈ ਨਾ।
ਮੈਂ ਤਾਂ ਬਾਈ ਆਉਂਗਾ।
ਕਿਉਂ ਤੂੰ ਗੁੱਸਾ ਕਰਦੀ ਐ?
ਲੈ ਆਏਗਾ ਨਾਲੇ ਹੋਰ। ਮੈਂ ਨਹੀਂ ਆਉਂਦੀ, ਮੈਂ ਮੇਰੇ ਭਾਈ
ਦੇਖ ਲੈ ਬਾਬੇ ਕਿਵੇਂ ਬੋਲਦੀ ਆ।
ਓਏ ਕੋਈ ਨਾ ਫਿਰ ਤੇਰੇ ਬੋਲਣ ਤੇ ਬੋਲਦੇ ਨੇ, ਤੇਰੇ ਵਰਗੇ ਬੋਲਣ ਲਾ ਲੈਂਦੇ ਨੇ ਮੂਹਰੇ ਫਿਰ।
ਲਵੇ ਬਹਿ ਕੇ ਕੱਟ ਲੂੰ।
ਸੁੱਖੇ, ਕੋਈ ਨਾ ਮੋਟਰਸਾਈਕਲ ਤੇ ਛੱਡਿਆ, ਕਾਹਨੂੰ ਬੇਵਕੂਫਾਂ ਵਾਲੀ ਗੱਲਾਂ ਕਰਦਾ ਹੁੰਦਾ?
ਹੋਰ ਹੁਣ
ਚੱਲ ਛੱਡ ਆਉਣਾਗਾ ਬਾਈ, ਭਾਬੀ ਮੈਂ ਛੱਡ ਆਉਣਾਗਾ।
ਕਿਉਂ ਨਹੀਂ ਸੁਣਦਾ ਹੁੰਦਾ ਤੂੰ? ਕਿਉਂ ਬਿੱਜੂ ਵਾਲੀਆਂ ਗੱਲਾਂ ਕਰਦਾ?
ਲੈ ਕੇ ਵੀ ਮੋਟਰਸਾਈਕਲ ਤੇ ਆਏਂਗਾ? ਨਹੀਂ ਮੈਂ ਇੱਥੋਂ ਬੁਰਾ ਕੋਈ ਨਹੀਂ।
ਹਾਂ ਉਹ ਤਾਂ ਕਿਵੇਂ ਵਿਚਾਰੀ ਉਹ ਉਹ ਕਰੀ ਜਾਂਦੀ ਆ, ਹੌਕੇ ਲਈ ਜਾਂਦੀ ਆ।
ਚੱਲ ਕੋਈ ਨਹੀਂ, ਦੇਖ ਲਾਂਗੇ ਉਹ ਤਾਂ। ਚੱਲ ਛੱਡ ਆਉਣਾ ਮੋਟਰਸਾਈਕਲ ਤੇ ਫਿਰ।
ਚੱਲ ਮੋਟਰਸਾਈਕਲ ਲੈ ਜਾ ਅੰਦਰੋਂ।
ਜੇ ਮੈਨੂੰ ਪਤਾ ਹੁੰਦਾ ਨਾ ਇਹ ਜਿਹਾ ਬਿੱਜੂ ਕਿਸੇ ਮੈਂ ਵਿਆਹ ਹੀ ਨਹੀਂ ਸੀ ਕਰਾਉਣਾ।
ਕੋਈ ਨਾ, ਕੋਈ ਨਾ ਪੁੱਤ, ਕੋਈ ਨਾ। ਕੋਈ ਨਾ ਕੋਈ ਨਾ ਪੁੱਤ, ਕੋਈ ਨਾ। ਕੋਈ
ਤੂੰ ਪਾਲਾ ਕੱਪੜੇ ਪਾ ਟੈਚੀ ਚ ਜਾ ਭੱਜ।
ਕੱਪੜੇ ਪਾਓ ਤੁਸੀਂ ਜਾਓ।
ਮੈਂ ਤਾਂ ਹੀ ਵਗ ਜੂ, ਛੱਡ ਕੇ ਆਵੇ ਬਸ ਮੈਨੂੰ।
ਕੋਈ ਨਾ ਕੋਈ ਨਾ, ਕੱਪੜੇ ਪਾਓ ਤੁਸੀਂ, ਜਾਓ ਤਿਆਰ ਹੋ ਕੇ।
ਕਰੂੰ ਭਾਈ ਨਾ ਮੇਰੇ ਨਾਲ ਮੈਂ ਜਾ ਕੇ ਗੱਲ ਵੀ ਮੈਂ ਨਹੀਂ ਇੱਥੇ ਰਹਿਣਾ।
ਓਏ ਕੋਈ ਨਾ ਕੋਈ ਨਾ ਪੁੱਤ, ਕੋਈ ਨਾ ਪੁੱਤ।
ਕੋਈ ਨਾ, ਤੂੰ ਕਿਉਂ ਗੁੱਸਾ ਕਰਦੀ ਆ ਭਾਬੀ? ਕੋਈ ਨਾ, ਟੈਨਸ਼ਨ ਨਾ ਲੈ।
ਕਰਦੇ ਹੁੰਦੇ,
ਹੋਰ ਹੁਣ ਐ ਨਹੀਂ ਕਰਦੇ ਹੁੰਦੇ।
ਹੋਰ ਸਿਆਣਾ ਪੁੱਤ ਬਣ ਕੇ ਹੀ ਨਹੀਂ ਕਰਦੇ ਹੁੰਦੇ।
ਸਮਝਾ ਦਾਂਗੇ ਉਹਨੂੰ।
ਕੁੜੀਏ ਐਂ ਦੱਸ ਮੈਨੂੰ, ਤੇਰਾ ਸਹੁਰਾ ਪਰਿਵਾਰ ਠੀਕ ਹੈ?
ਕਾਹਦੇ ਸਹੁਰੇ? ਸਹੁਰੇ ਨੇ ਉਹ ਮੈਨੂੰ ਤਾਂ ਡੋਬ ਕੇ ਰੱਖਤਾ ਵੀਰੇ, ਤਾਂ ਜਮਾ ਪਤਾ ਨਹੀਂ ਕਰਿਆ ਉਹਨਾਂ ਬਾਰੇ।
ਕਿਉਂ, ਇਹੋ ਜਿਹੀ ਕੀ ਗੱਲ ਹੋ ਗਈ?
ਹੋਰ ਕੀ ਆ, ਜਿਹੜਾ ਜਲੂਸ ਉਰੇ ਉਰੇ ਕੱਢ ਕੇ ਗਿਆ ਸੀ ਉਹੀ ਕੱਢਣ ਨੂੰ ਕਹਿੰਦਾ ਸੀ। ਮੈਂ ਕਿਹਾ ਮੈਨੂੰ ਚਾਰ ਦਿਨ ਵੀਰੇ ਕੋਲ ਛੱਡਿਆ, ਨਾਲੇ ਹਿਸਾਬ ਕਿਤਾਬ ਵੀਰਾ ਮੇਰੇ ਤੋਂ ਬਿਨਾਂ ਨਹੀਂ ਕਰਦਾ ਹਨਾ, ਵੀ ਨਾਲੇ ਮੈਂ ਚਾਰ ਦਿਨ ਲਾ ਆਉਂਗੀ।
ਆਹੋ।
ਮੈਨੂੰ ਕਹਿੰਦਾ ਛੱਡ ਆਉਂਗਾ, ਮੈਂ ਕਿਹਾ ਚੱਲ ਛੱਡਿਆ। ਮੈਨੂੰ ਤਾਂ ਅਸੀਂ ਕਾਰ ਮੋਟਰਸਾਈਕਲ ਤੇ ਛੱਡ ਕੇ ਜਾਊਗਾ, ਮੈਨੂੰ ਕਹਿੰਦਾ ਮੈਂ ਤਾਂ ਝੋਟੇ ਤੇ ਛੱਡ ਕੇ ਆਉਂਗਾ। ਐਡਾ ਹਿੱਲੇ ਦਿਮਾਗ ਵਾਲਾ ਬਿੱਜੂ ਕਿਸੇ ਥਾਂ ਨਾਲ ਮੇਰੇ ਪੱਲੇ ਪਾਤਾ, ਸਿੱਧਰਾ ਸਿਰੇ ਦਾ।
ਉਹ ਤਾਂ ਮੇਰੇ ਸਾਲ ਤਾਂ ਫਿਰ ਜੰਮੀ ਬੀਜੂ ਹੈਗਾ।
ਹੋਰ ਕੀ ਨਾ, ਤੁਸੀਂ ਤਾਂ ਪਤਾ ਵੀ ਨਹੀਂ ਕੀਤਾ ਪਹਿਲਾਂ।
ਉਹ ਚੱਲ ਮੈਨੂੰ ਵਿਚੋਲੇ ਦੇ ਯਕੀਨ ਦੀ ਐਂ ਦੀ ਚੱਲ ਬਾਪਾਂ ਵਰਗਾ ਹੈ।
ਕਾਹਦਾ ਵਿਚੋਲਾ? ਪਤਾ ਨਹੀਂ ਕਿੱਥੋਂ ਆ ਗਿਆ ਪਾਪੇ ਦਾ ਦੋਸਤ। ਮੈਂ ਤਾਂ ਕਦੇ ਏਡੀ ਹੋ ਗਈ, ਮੈਂ ਤਾਂ ਕਦੇ ਦੇਖਿਆ ਨਹੀਂ ਉਹਨੂੰ ਪਾਪੇ ਦਾ ਦੋਸਤ, ਪਹਿਲਾਂ ਤਾਂ ਕਦੇ ਆਇਆ ਨਹੀਂ। ਅਗਲੇ ਨੂੰ ਤਾਂ ਪੈਸਾ ਤੱਕ ਮਤਲਬ ਹੁੰਦਾ। ਵੀਰੇ ਤੈਨੇ ਆਪ ਪੁੱਛ ਪੜਤਾਲ ਕਰਨੀ ਸੀ, ਤਾਂ ਤਾਂ ਮੇਰੀ ਜਮਾਂ ਹੀ ਜ਼ਿੰਦਗੀ ਡੋਬਤੀ।
ਉਹ ਚਰਨਾ ਸਿਆ
ਲੈ ਆ ਗਿਆ।
ਕਰੀਏ ਭਾਈ।
ਹੋਰ ਤਾਇਆ, ਆ ਜਾ ਆ ਜਾ।
ਵਧੀਆ ਪੁੱਤ।
ਹੋ ਠੀਕ ਹੈ?
ਹਾਂ ਵਧੀਆ, ਹੋ ਠੀਕ ਆ ਪੁੱਤ?
ਸਤਿ ਸ੍ਰੀ ਅਕਾਲ ਜੀ।
ਹਾਂ।
ਬਸ ਠੀਕ ਹੀ ਆ।
ਕਿਉਂ ਕਿਉਂ ਠੀਕ ਨੂੰ ਕੀ ਆ ਪੁੱਤ? ਬ- ਵਧੀਆ ਪਰਿਵਾਰ ਆ ਉਹ, ਉੱਥੇ ਤੇਰਾ ਜੀ ਲੱਗਿਆ ਹੈ? ਲੱਗਿਆ ਨੀ ਜੀ ਤੇਰਾ ਉੱਥੇ?
ਆਹੋ ਹੈਗਾ ਵਧੀਆ, ਸਿਰੇ ਦਾ ਮਲੰਗ ਬੰਦਾ ਮੇਰੇ ਪੱਲੇ ਪਤਾ ਸਿੱਧਰਾ ਕਿਸੇ ਥਾਂ ਦਾ।
ਉਹ ਨਹੀਂ ਭਾਈ, ਉਹੀ ਬਸ ਥੋੜਾ ਜਿਹਾ ਮੋਟੇ ਦਿਮਾਗ ਦਾ, ਉਹ ਬੰਦਾ ਵਧੀਆ ਉਹ।
ਜਦੋਂ ਮੋਟੇ ਦਿਮਾਗ ਦਾ ਉਹ ਬੰਦਾ ਕਾਹਦਾ ਹੋਇਆ ਤਾਇਆ?
ਉਹ ਨਹੀਂ ਨਹੀਂ, ਜਵਾਕਾਂ ਦੀਆਂ ਕਈ ਵਾਰੀ ਆਪਦੀਆਂ ਉਹ ਹੁੰਦੀਆਂ ਨੇਗੀਆਂ। ਉਹ ਹੁਣ ਜਿਹੜਾ ਉਹਨੇ ਝੋਟਾ ਘਰੇ ਰੱਖਿਆ ਹੋਇਆ, ਉਹਨੇ ਉਹ ਆਪ ਪਾਲਿਆ ਉਹਨੂੰ, ਜਵਾਖਾਂ ਵਾਂਗੂ ਪਾਲਿਆ ਉਹਨੇ, ਬਾਹਲਾ ਪਿਆਰ ਕਰਦਾ ਉਹਨੂੰ ਤਾਂ ਕਰਕੇ।
ਫਿਰ ਉਸੇ ਨੇ ਕਰ ਲੈ ਸਰ ਮੇਰੇ ਨਾਲ ਵਿਆਹ ਕੀ ਟਿੰਡੇ ਲੈਣ ਨੂੰ ਕਰਾਇਆ ਉਹਨੇ?
ਖੜ ਜਾ, ਖੜ ਜਾ ਕੁੜੀਏ। ਤਾਇਆ ਤੂੰ ਕਹੇਗਾ ਕਹਿੰਦਾਗਾ, ਫਿਰ ਉਹ ਝੋਟੇ ਨਾਲੇ ਵਿਆਹ ਕਰਾ ਲੈਦਾ ਭਾਈ, ਸਾਡੀ ਕੁੜੀ ਕਿਉਂ ਡੋਬੀ ਐ ਤੈਂ?
ਓਏ ਆ ਐ ਥੋੜ੍ਹਾ ਹੁੰਦਾ ਹੁੰਦਾ ਚਰਨੇ ਵੀ ਝੋਟੇ ਨਾਲ ਵਿਆਹ ਕਰਾ ਲੈਂਦਾ, ਵਿਆਹ ਤਾਂ ਕੁੜੀ ਨਾਲ ਹੀ ਕਰਾਉਣਾ ਪੈਂਦਾ।
ਮੈਂ ਤਾਂ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ ਪਿੰਡ ਜਾ।
ਕਿਉਂ?
ਲੋਕ ਕਹਿੰਦੇ ਨੇ ਆ ਜਾਂਦਾ ਓਏ, ਇਹਦੀ ਭੈਣ ਨੂੰ ਝੋਟੇ ਦੇ ਵਿਆਹੁਣ ਆਇਆ ਦੀ, ਇਹਦੀ ਭੈਣ ਨੂੰ ਝੋਟੇ ਦੇ ਵਿਆਹੁਣ ਆਇਆ ਦੀ।
ਅਹ, ਨਾ ਉਹ ਕੁੜੀਏ, ਤੂੰ ਮੈਨੂੰ ਇਹ ਦੱਸ ਵੀ ਤੈਨੂੰ ਉਹਨੇ ਕੀ ਕਿਹਾ?
ਗੱਲਾਂ ਹੁੰਦੀਆਂ ਨੇ ਪਿੰਡ ਜਾ।
ਕਿਹਾ ਮੈਨੂੰ ਕਹਿੰਦਾ ਉਹਦੇ ਦਾ ਚੱਲ ਸਰ ਗਿਆ, ਦੁਬਾਰੇ ਮੈਨੂੰ ਕਹਿੰਦਾ ਮੈਂ ਤਾਂ ਝੋਟੇ ਤੇ ਛੱਡ ਕੇ ਆਉਂਗਾ। ਲੜ ਭਿੜ ਕੇ ਮਸਾਂ ਉਹਨਾਂ ਨੇ ਭੇਜਿਆ ਮੋਟਰਸਾਈਕਲ ਤੇ ਛੱਡਣ ਵਾਸਤੇ। ਹੁਣ ਕਹਿੰਦਾ ਲੈਣ ਆਉਂਗਾ ਤਾਂ ਝੋਟੇ ਤੇ ਆਉਂਗਾ। ਮੈਂ ਕਿਹਾ ਤੂੰ ਬਾਬਾ ਗੁਰੂ ਲੈਣ ਹੀ ਨਾ ਆਈ, ਮੈਂ ਤਾਂ ਮੇਰੇ ਭਾਈ ਦੇ ਸਿਰ ਤੇ ਕੱਟ ਲੂੰ। ਦਸ ਕਿੱਲਿਆਂ ਦਾ ਮਾਲਕ ਆ ਮੇਰਾ ਭਾਈ, ਪਿੰਡ 'ਚ ਥੂ ਥੂ ਕਰਾਤੀ ਉਸ ਬੰਦੇ ਨੇ।
ਉਹ ਹੁਣ ਆ- ਆਹੀ ਗੱਲ ਆ ਭਾਈ, ਹੋਰ ਤਾਂ ਨਹੀਂ ਕੁਛ ਕਿਹਾ ਤੈਨੂੰ ਕੁਛ?
ਤਾਇਆ।
ਹੋਰ ਮੈਨੂੰ ਕੀ ਕਹਿ ਦੇਣਗੇ?
ਹਾਂ
ਤਾਇਆ ਸਹੁੰ ਲੱਗੇ ਤਾਂ ਮੇਰੀ ਬੇਇੱਜ਼ਤੀ ਕਰਾ ਕੇ ਧਰਤੀ ਓਏ। ਮੈਂ ਤੈਨੂੰ ਉਦੋਂ ਕੀ ਕਿਹਾ ਸੀ ਜਦੋਂ ਤੂੰ ਰਿਸ਼ਤਾ ਲੈਣ ਆਇਆ ਦੀ? ਮੈਂ ਮੈਂ ਤਾਂ ਭਾਈ ਤੇਰੇ ਤੇ ਡੋਰ ਛੱਡਤੀ, ਤੂੰ ਮੇਰੇ ਬਾਪਾ ਵਰਗਾ, ਪਰ ਤੈਂ ਨਿਭਾਈ ਨਹੀਂ ਹੈਗੀ ਉਹ।
ਲੈ, ਇਹ ਇਹ- ਇਹ ਕੋਈ ਵੱਡੀ ਗੱਲ ਆ ਚਰਨਾ? ਪਤਾ ਕੀ ਹੈ, ਅਹ, ਜਵਾਲਾ ਸਿਉਂ ਆ ਜਿਹੜਾ ਮੇਰਾ ਸਾਡੂ ਆ ਉਹ। ਲੈ ਮੈਂ ਜਵਾਲਾ ਸਿੰਘ ਨੂੰ ਪੂਰਾ ਤਾੜ ਕੇ ਆਉਂਗਾ ਵੀ ਮੁੰਡੇ ਨੂੰ ਸਮਝਾ ਕੇ ਰੱਖ ਹੈ। ਹੋਰ ਦੱਸ ਮੈਂ ਕੀ ਕਰ ਸਕਦਾਗਾ?
ਚੱਲ ਦੇਖ ਲਾਂਗੇ ਉਹ ਵੀ ਜਦੋਂ ਤਾੜ ਕੇ ਆਏਗਾ।
ਹਾਂ ਹਾਂ, ਮ- ਮੈਂ ਅੱਜ ਹੀ ਜਾਣਾ। ਇਹ ਕੀ ਵੱਡੀ ਗੱਲ ਹੈ ਕੋਈ? ਉਹ ਤਾਂ ਮੇਰੀ ਗੱਲ ਉਹੀ ਨਹੀਂ ਮੋੜਦਾ ਹੈਗਾ।
ਸਮਝਾ ਲਓ ਸਮਝਾ ਲਓ, ਹੋਰ ਸਮਝਾਉਣ ਤੋਂ ਬਿਨਾ ਹੁਣ ਕਰ ਵੀ ਕੀ ਸਕਦੇ ਆ?
ਹਾਂ ਕੋ- ਕੋ- ਕੋਈ ਨਾ ਸਮਝਾ ਦਾਂਗੇ ਪੁੱਤ, ਤੂੰ ਤੂੰ ਆਹ ਗੁੱਸਾ ਨਾ ਕਰ ਇੰਨਾ।
ਤਾਇਆ ਗੱਲ ਸੁਣ ਲੈ, ਜੇ ਸਮਝ ਗਿਆ ਉਹ ਠੀਕ ਹੈ, ਤਾਂ ਤਾਂ ਕੁੜੀ ਨੂੰ ਲੈਣ ਆ ਜੇ, ਨਹੀਂ ਮੈਂ ਨਹੀਂ ਤੋਰਦਾ ਹੈਗਾ।
ਉਹ ਨਾ ਨਾ ਸਮਝ ਸਮਝ ਜੂਗਾ ਭਾਈ, ਸਮਝ ਜੂ, ਕੋਈ ਨਾ ਕੋਈ ਨਾ।
ਸਿੱਧੀ ਜੀ ਗੱਲ ਹੈ ਮੇਰੀ ਤਾਂ। ਹਾਂ, ਆਪਦਾ ਸਮਝਾ ਦੀ ਉਹਨੂੰ ਜਾ ਕੇ।
ਹਾਂ ਹਾਂ ਜਾਨਾ ਗੁੱਡੀਆ ਮੈਂ, ਕੋਈ ਨਾ, ਠੀਕ ਆ। ਹੁਣ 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 ਮੈਂ ਕਹੂੰਗਾ ਵੀ ਤੂੰ ਲੈ ਕੇ ਆ ਮੋਟਰਸਾਈਕਲ ਤੇ ਕਿ ਗੱਡੀ ਚਲਾਣਾ ਪਏ, ਬੋਲ।
ਬਾਗ ਜੋਈ। ਮੈਨੂੰ ਤਾਂ ਮੋਟਰਸਾਈਕਲ ਤੇ ਹੀ ਲੈਣ ਆਵੇ, ਪਰ ਆ ਝੋਟੇ ਜਿਹੇ ਦਾ ਖਹਿੜਾ ਛੱਡ ਦੇ, ਉਹ ਤੇ ਨਾ ਆ ਜੇ।
ਹਾਂ, ਉਹ ਤੇ ਨਾ ਆ ਜੇ ਬਾਬਾ ਗੁਰੂ।
ਲੈ ਲੈ, ਅੱਜ ਤੋਂ ਬਾਅਦ ਉਹ ਤੇ ਨਹੀਂ ਆਊਗਾ। ਮੈਂ ਜਾਨਾ ਉਹਨਾਂ ਦੇ ਘਰੇ ਹੀ ਜਾਨਾ ਸਿੱਧਾ।
ਠੀਕ ਆ, ਚੰਗਾ ਤਾਇਆ, ਚਾਹ ਪਾਣੀ?
ਹਾਂ, ਮੈਂ ਕਿਤੇ ਨਹੀਂ ਰਹਿ, ਚਾਹ ਪਾਣੀ ਨੂੰ ਰਹਿਣ ਦੇ, ਉਹਨਾਂ ਦੀ ਪੀਊਂ ਜਾ ਕੇ ਚਾਹ ਪਾਣੀ।
ਠੀਕ ਆ, ਠੀਕ ਆ।
ਮੇਰਾ ਦਿਲ ਦਿਖਾਤਾ ਉਹਨਾਂ ਨੇ।
ਠੀਕ ਹੈ।
ਲੈ ਪੁੱਤ, ਆਪਾਂ ਹਿਸਾਬ ਜਿਹਾ ਕਰ ਲਈਏ ਜਿਹੜਾ ਖਰਚ ਹੋਇਆ ਵਿਆਹ ਦਾ।
ਹਾਂ ਮੰਮੀ।
ਹਾਂ ਪੁੱਤ, ਇੱਕ ਤਾਂ ਲਿਖ ਲਾ ਮੋਟਾ ਮੋਟਾ ਜਿਹਾ ਲਿਖ ਲਾ ਆਪਣੇ ਅਮ, ਤਿੰਨ ਕੁ ਲੱਖ ਦਾ ਤੀ ਸੋਨਾ, ਵਿੱਚ ਹੀ ਇਹਦਾ ਹਾਰ ਤੀ, ਪੈਰਾਂ ਵਾਲੀਆਂ ਕਾਂਟੇ ਤੀ, ਅੰਗੂਠੀਆਂ ਤੀ,
ਪੈਰਾਂ ਦੀਆਂ ਅੰਗੂਠੀਆਂ। ਹੂੰ। ਹੋਰ
ਤੇ ਬਾਕੀ ਆਹ ਲਿਖ ਲਾ ਅੱਸੀ ਕੁ ਹਜ਼ਾਰ ਦੇ ਜਾਂ ਦੇਣ ਲੈਣ ਵਾਲੇ ਕੱਪੜੇ ਤੀ।
ਅੱਸੀ ਕੁ ਹਜ਼ਾਰ ਦੀ ਸੀ।
ਉਹ ਦੇਣ ਲੈਣ ਵਾਲੇ ਇਕੱਲੇ।
ਅੱਛਾ।
ਹਾਂ, ਤੇ ਪੰਜਾਹ ਹਜ਼ਾਰ ਦੀਆਂ ਇਕੱਲੀਆਂ ਇਹਦੀਆਂ ਬਰੀਆਂ ਤੀ ਬਹੂ ਦੀਆਂ।
ਹੂੰ। ਠੀਕ ਆ। ਹੋਰ?
ਹਾਂ, ਬਾਕੀ ਆਹ ਕੁੱਕ ਕੱਕ ਦੇ ਤਾਂ ਤੇਰੇ ਪਾਪੇ ਨੂੰ ਪੁੱਛਣਾ ਪਊਗਾ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਅਹ ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਅਹ ਕੀ ਕਰੀ ਜਾਂਦੇ ਤੀ ਆਹ?
ਇਹ ਤਾਂ ਹਿਸਾਬ ਜਿਹਾ ਕਰ ਰਹੀ ਸੀ, ਬੈਠੋ ਮੈਂ ਪਾਣੀ ਲੈ ਕੇ ਆਉਣੀ।
ਹਾਂ ਹਾਂ, ਉਹ ਵਿਆਹ ਦਾ ਮਾਹੌਲ ਹੀ ਚੱਲੀ ਜਾਂਦਾ ਹਲੇ।
ਹੋਰ ਗਿੱਦੜਾ ਕਿਵੇਂ ਆ, ਠੀਕ ਆ?
ਵਧੀਆ, ਤੁਸੀਂ ਦੱਸੋ ਕਿਵੇਂ ਆ?
ਠੀਕ ਆ ਵਧੀਆ। ਕਦੇ ਧਰ ਦਿਆ ਕਰ ਝੋਲੇ ਨੂੰ।
ਝੋਲਾ ਤਾਂ ਆਪਾਂ ਧਰ ਦਈਏ, ਪਰ ਤੁਹਾਡੇ ਵਰਗੇ ਧਰ ਨਹੀਂ ਦਿੰਦੇ। ਆ ਹੁਣ ਐਡਾ ਵੱਡਾ ਨਾ ਲਾਂਭਾ ਦਿੱਤਾ ਮੈਨੂੰ ਆ ਮੁੰਡੇ ਨੇ। ਕੀ ਕਹਿਤਾ ਕੁੜੀ ਨੂੰ?
ਓਹੋ ਵੇ ਮਰ ਜਾਣਿਆ, ਤੂੰ ਤਾਂ ਊਈਂ ਚੜਿਆ ਚੜਾਇਆ ਆਉਂਦਾ ਰਹਿਣਾ। ਕੀ ਗੱਲ ਹੋਈ ਆ? ਉਹਨੇ ਜਵਾਕ ਨੇ ਮਾੜੀ ਮੋਟੀ ਜਿੱਦ ਕਰ ਲਈ ਹੋਊ, ਅੰਦਰ ਬੈਠਾ ਬੈਠਾ ਜਿੱਦ ਪਿਆ ਹੋਊ ਹੈ। ਉਹਨੂੰ ਕਹਿੰਦਾ ਹੋਊ ਵੀ ਮੈਂ ਤਾਂ ਝੋਟੇ ਤੇ ਲੈ ਕੇ ਜਾਊਂ। ਉਹਨੇ ਹੁਣ ਜਵਾਕਾਂ ਵਾਂਗੂ ਪਾਲਿਆ, ਤੈਨੂੰ ਵੀ ਪਤਾ ਹੀ ਆ। ਹੁਣ ਅਸੀਂ ਸਮਝਾਤਾ, ਮਾਰਿਆ ਨਹੀਂ ਕੁੱਟਿਆ ਨਹੀਂ ਉਹਨੂੰ ਹੈ।
ਉਹ ਭਾਈ ਤੂੰ ਮੇਰੀ ਗੱਲ ਸੁਣ ਲੈ, ਚਲੋ ਬਰਾਤ ਮੇਰੀ ਜਿੱਦ ਕਰ ਲਈ ਮੁੰਡੇ ਨੇ, ਆਪਾਂ ਉਹਨੂੰ ਜਵਾਬ ਦਿੱਤਾ ਵੀ ਚੱਲ ਭਾਈ ਝੋਟਾ ਲੈ ਕੇ ਚੱਲ। ਹਾਂ ਹੁਣ ਬਾਰੀ ਬਾਰੀ ਉਹਨਾਂ ਦੇ ਘਰੇ ਝੋਟਾ ਲੈ ਕੇ ਬੇਇੱਜ਼ਤੀ ਕਰਾਉਣੀ ਉਹਨਾਂ ਦੀ ਤੁਸੀਂ ਨੇ।
ਬੇ ਨਹੀਂ ਜਾਂਦਾ, ਸਮਝਾਤਾ ਸੀ।
ਕੁੜੀ ਦਾ ਹੁਣ ਪੂਰੀ ਆਕੜੀ ਪਈ ਆ, ਉਹ ਤਾਂ ਕਹਿੰਦੀ ਮੈਂ ਮੂੰਹ ਨੀ ਉਹਦੇ ਨਾਲ ਜਾਂਦੀ ਹੈਗੀ।
ਇਹ ਤਾਂ ਗਲਤ ਗੱਲ ਆ। ਦੇਖ ਗਿੱਦੜ ਸਿਆਂ, ਮੇਰੀ ਗੱਲ ਸੁਣ, ਅਸੀਂ ਸਾਰੇ ਜਣਿਆਂ ਨੇ ਕੱਲੇ ਕੱਲੇ ਨੇ ਮੁੰਡੇ ਨੂੰ ਸਮਝਾਇਆ, ਲੀ ਤੇ ਵੀ ਆ ਗਿਆ ਉਹ।
ਲੀ ਤੇ ਕਾਹਦਾ ਆ ਗਿਆ? ਉਹ ਤਾਂ ਪਤਾ ਇੰਨੀਆਂ ਗਾਲਾਂ ਕੱਢੀਆਂ ਉਹਦੇ ਭਾਈ ਨੇ ਚਰਨੇ ਨੇ ਮੈਨੂੰ ਹੈ। ਕੁੜੀ ਕਹਿੰਦੀ ਮੈਂ ਤਾਂ ਜਾਂਦੀ ਹੋਣੀ ਚਾਹੇ ਕੁਛ ਹੋ ਜੇ, ਕਹਿੰਦੀ ਮੈਨੂੰ ਉਲਟਾ ਕਹਿੰਦਾ ਮੈਂ ਤਾਂ ਝੋਟੇ ਦੀ ਆਉਂਗਾ ਲੈਣ ਤੈਨੂੰ।
ਆ ਲਓ ਪਾਣੀ ਮਾਸੀ ਜੀ।
ਗਿੱਦੜਾ ਕੋਈ ਐਡੀ ਗੱਲ ਹੈ ਹੀ ਨਹੀਂ।
ਗੱਲ ਕਿਉਂ ਨਹੀਂ, ਗੱਲ ਤਾਂ ਬਹੁਤ ਵੱਡੀ ਹੋਈ ਪਈ ਆ। ਅਗਲਾ ਇੱਥੇ ਹਾਂ ਸਤਿ ਸ੍ਰੀ ਅਕਾਲ ਪੁੱਤ, ਤੁਸੀਂ ਤਾਂ ਮਹੀਨੇ 'ਚ ਹੀ ਭਾਂਡੇ ਜੇ ਖੰਡਿਆ ਤੇ।
ਮਸੜਾ।
ਕੀ ਹੋ ਗਿਆ?
ਕਾਹਨੂੰ ਪੁੱਤ ਉਹੀ ਗੱਲ ਕਹਿੰਦਾ ਕੁੜੀ ਤੁਸੀਂ ਰਸਾ ਕੇ ਭੇਜਤੀ।
ਮਾਸਟਰ ਜੀ ਐਵੇਂ ਦੀ ਕੋਈ ਗੱਲ ਹੀ ਨਹੀਂ ਹੋਈ ਹੈਗੀ, ਅਸੀਂ ਤਾਂ ਸਗੋਂ ਫੇਰ ਵੀ ਇਹਨੂੰ ਘੂਰਿਆਗਾ, ਉਹਨੂੰ ਤਾਂ ਕੁਝ ਕਿਹਾ ਹੀ ਨਹੀਂ।
ਉਹ ਭਾਈ ਤੂੰ ਸਿਆਣਾ ਬਣ ਜਾ, ਸੁਧਰ ਜਾ।
ਉਹ ਮੈਂ ਮਾਸੜਾ ਸਿਆਣਾ ਹੀ ਆ।
ਉਹ ਮੈਂ ਤਾਂ ਠੀਕ ਆ ਗਿੱਦੜ ਦਾ, ਗੱਲ ਸੁਣ ਲੈ, ਗਿੱਦੜ ਦਾ ਤਾਂ ਤੂੰ ਨੱਕ ਨਹੀਂ ਰਹਿਣ ਦਿੱਤਾ ਉੱਥੇ।
ਕੀ ਗੱਲ ਹੋ ਗਈ ਤੇਰੇ ਨੱਕ ਨੂੰ?
ਆਹ ਤੇਰੇ ਮੁੰਡੇ ਨੇ ਕੀ ਕਹਿ ਕੇ ਭੇਜਿਆ ਕੁੜੀ ਨੂੰ?
ਕੀ ਕਹਤਾ ਉਹਨੂੰ?
ਹਾਂ ਉਹ ਤਾਂ ਐਂ ਭੱਜ ਭੱਜ ਪੈਂਦੀ ਤੀ ਮੈਨੂੰ।
ਉਹ ਨਹੀਂ, ਉਹ ਐਸੇ ਨੇ ਜਿੱਦ ਕਰ ਲਈ ਸੀਗੀ, ਕਹਿੰਦਾ ਮੈਂ ਝੋਟੇ ਤੇ ਹੀ ਜਾਊਂਗਾ ਦੁਬਾਰੇ ਫੇਰ।
ਤੁਹਾਡਾ ਝੋਟਾ ਝੋਟਾ ਯਾਰ, ਝੋਟੇ ਕਰਕੇ ਤੁਸੀਂ ਕੁੜੀ ਉੱਥੇ ਬਿਠਾਤੀ।
ਉਹ ਨਹੀਂ ਬਿਠਾਉਂਦਾ, ਮੋਟਰਸਾਈਕਲ ਤੇ ਛੱਡ ਕੇ ਆਇਆ ਇਹ।
ਮੋਟਰਸਾਈਕਲ ਤੇ ਛੱਡ ਕੇ ਆਇਆ।
ਮੋਟਰਸਾਈਕਲ ਤੇ ਜਾਊ ਹੁਣ ਵੀ।
ਉਹਦਾ ਕਹਿੰਦੀ ਮੈਂ ਹੁਣ ਨਹੀਂ ਆਉਂਦੀ ਹੁੰਦੀ ਹੈਗੀ, ਬੈਠੇ ਉੱਥੇ ਫਿਰ।
ਜਾਊਗੀ।
ਹੁਣ ਤਾਂ ਪੰਚਾਇਤਾਂ ਹੋਣਗੀਆਂ ਤੁਹਾਡੇ।
ਕੀ ਹੋ ਗਿਆ? ਪੰਚਾਇਤਾਂ ਨੂੰ ਦੱਸ ਇਹ ਜੀ ਕੀ ਗੱਲ ਹੋ ਗਈ?
ਇਹਨੇ ਕੀ ਕਿਹਾ ਫਿਰ ਇਹਨੇ ਮੁੰਡੇ ਨੇ?
ਕਿਹਨੇ?
ਮੈਂ ਬਰਾਤ ਵਾਰੀ ਕੁਲਵਿੰਦਰਾ ਦੇਖ ਕਹਿਤਾ ਦੀ ਵੀ ਝੋਟੇ ਤੇ ਭਾਈ ਜਾਓ।
ਹਾਂ।
ਹੁਣ ਬਾਰੀ ਬਾਰੀ ਉੱਥੇ ਝੋਟਾ ਲੈ ਕੇ ਜਾਊਂ ਮੈਂ, ਝੋਟਾ ਲੈ ਕੇ ਜਾਊਂ ਮੈਂ।
ਚੱਲ ਫੇਰ ਵੀ ਕਿੱਡੀ ਗੱਲ ਹੋ ਗਈ, ਲੈ ਕੇ ਤਾਂ ਨਹੀਂ ਗਿਆ?
ਬਹੁਤ ਵੱਡੀ ਗੱਲ ਆ, ਲੈ ਕੇ ਜਾਊਗਾ ਹੁਣ ਫਿਰ।
ਤਾਂ ਪੰਚਾਇਤਾਂ ਵਾਲੀ ਕਿੱਡੀ ਗੱਲ ਹੋ ਗਈ?
ਕੁੜੀ ਕਹਿੰਦੀ ਮੇਰੀ ਗੱਲ ਸੁਣ ਲੈ, ਕਹਿੰਦੀ ਮੈਨੂੰ ਹੁਣ ਫੇਰ ਕਿਹਾਗਾ ਤਾਇਆ ਜੀ ਵੀ ਮੈਂ ਤੈਨੂੰ ਝੋਟੇ ਤੇ ਲੈਣਾ।
ਨਹੀਂ ਲੈ ਕੇ ਜਾਂਦਾ ਝੋਟਾ, ਨਹੀਂ ਲੈ ਕੇ ਜਾਂਦਾ ਤੂੰ।
ਕਹਿ ਕੇ ਆਇਆ ਕੁੜੀ ਨੂੰ ਇਹ।
ਨਹੀਂ ਲੈ ਕੇ ਜਾਂਦਾ ਯਾਰ।
ਹਾਂ ਇਹਨੂੰ ਸਮਝਾਉਣਾ ਸਮਝਾ ਦਿਓ ਭਾਈ, ਫਿਰ ਕੱਲ ਨੂੰ ਨਾ ਕਿਹੋ।
ਨਹੀਂ ਲੈ ਕੇ ਤੂੰ ਜਾਂਦਾ।
ਨਹੀਂ ਲਿਜਾਂਦਾ, ਨਹੀਂ ਲਿਜਾਂਦਾ।
ਸੁੱਖੇ ਮੰਨ ਲਈ ਦੀ ਹੁੰਦੀ ਕਿਸੇ ਕੰਜਰ ਦੀ।
ਤੂੰ ਵੀ ਕਹਿ
ਤੂੰ ਵੀ ਮੰਨ ਲਿਆ ਕਰ ਕਿਸੇ ਦੀ। ਆ ਟੁੱਟ ਪੈਣਾ ਦਾੜੀ ਵਾਲਾ ਹੋ ਗਿਆ, ਇਹਨੂੰ ਅਕਲ ਨਹੀਂ ਆਈ ਹੈਗੀ ਜ਼ਿੰਦਗੀ ਭਰ।
ਉਹ ਮੁੰਡਿਆ ਸੁਧਰ ਜਾ, ਤੈਂ ਅੱਜ ਤੋਂ ਬਾਅਦ ਝੋਟੇ ਤੇ ਨਹੀਂ ਜਾਣਾ।
ਉਹ ਹੁਣ ਤਾਂ ਸੁਣ ਲੈ, ਸਾਰੇ ਟੱਬਰ ਨੇ ਮਿੰਤਾ ਕਰ ਲਈਆਂ ਵਾਰੀ ਵਾਰੀ।
ਤੁਹਾਡੇ ਤੋਂ ਜੋ ਹੁੰਦਾ ਕਰ ਲੋ, ਜੱਟ ਤਾਂ ਝੋਟੇ ਦੀ ਲੈ ਕੇ ਆਊ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸਾਡੇ ਬੋਦਾ ਸੱਚ ਬੋਲਦਾ ਚੈਨਲ ਤੇ ਤੁਸੀਂ ਨਵੀਂ ਵੀਡੀਓ ਦੇਖ ਚੁੱਕੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਤੇ ਹਾਂ ਇੱਕ ਸਾਰਿਆਂ ਨੂੰ ਬੇਨਤੀ ਕਰਦੇ ਆ, ਬੋਦਾ ਸੱਚ ਬੋਲਦਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਉਹ ਜ਼ਰੂਰ ਕਰ ਦਿਓ ਵੀਰੋ, ਜ਼ਰੂਰ ਕਰ ਦਿਓ।
ਬੁੜੇ ਨੇ ਕਹਿਤਾ ਕਰ ਦਿਓ।